ਪੰਜਾਬ ਦਾ ਦਿਲ ਜਿੱਤ ਲਿਆ ਪ੍ਰੀਤੀ ਜ਼ਿੰਟਾ ਨੇ। ਔਖੇ ਵੇਲੇ ਵਿੱਚ ਖੜੀ ਪੰਜਾਬ ਦੇ ਨਾਲ। ਕਹਿੰਦੀ, ਕੀ ਹੈਲਪ ਦੀ ਲੋੜ ਆ ਮੈਨੂੰ ਦੱਸੋ। ਦੱਸਣ ਤੋਂ ਪਹਿਲਾਂ ਹੀ 5 ਕਰੋੜ ਦਾ ਚੈੱਕ ਕੱਟ ਕੇ ਦੇ ਦਿੱਤਾ ਵੀ ਜਿਨ੍ਹਾਂ ਦੇ ਘਰ ਰੁੜੇ ਆ, ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ, ਉਹਨਾਂ ਦਾ ਮੁੜ ਵਸੇਵਾ ਕਰੋ। ਜੋ ਚੀਜ਼ ਦੀ ਹੋਰ ਲੋੜ ਆ ਮੈਨੂੰ ਦੱਸੋ, ਮੈਂ ਪੰਜਾਬ ਨਾਲ ਖੜਾਂਗੀ। ਮੈਨੂੰ ਬਹੁਤ ਪਿਆਰ ਦਿੱਤਾ ਪੰਜਾਬੀਆਂ ਨੇ, ਮੈਂ ਪੰਜਾਬੀਆਂ ਦਾ ਕਰਜ਼ ਕਦੇ ਉਤਾਰ ਨਹੀਂ ਸਕਦੀ। ਜੇ ਉਹ 'ਚੋਂ ਇੱਕ ਤਿਣਕਾ ਵੀ ਮੈਂ ਇਸ ਹੈਲਪ ਦੇ ਜ਼ਰੀਏ ਪੰਜਾਬ ਦਾ ਕਰਜ਼ ਮੋੜ ਜਾਵਾਂ ਤਾਂ ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਕਿਸਮਤ ਸਮਝੂੰਗੀ। ਤੇ ਇਹ ਨਹੀਂ ਕਿ ਮੈਂ ਪੰਜਾਬ ਦੀ ਟੀਮ ਖਰੀਦੀ ਆ, ਨਹੀਂ, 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 ਪੰਜਾਬ ਨੇ ਮੈਨੂੰ ਖਰੀਦਿਆ ਹੋਇਆ ਆ ਤੇ ਮੈਨੂੰ ਮੇਰੀ ਜਦੋਂ ਲੋੜ ਪਊਗੀ ਪੰਜਾਬ ਲਈ, ਕਹਿੰਦੀ ਮੈਂ ਹਮੇਸ਼ਾ ਹਾਜ਼ਰ ਆ। ਆਪਣੀ ਜਿਹੜੀ ਇਹਦੀ ਟੀਮ ਦੀ ਮਾਲਕਣ, ਉਹਦੇ ਟੀਮ ਵੱਲੋਂ ਵੀ ਉਹ ਮਦਦ ਕਰੂੰਗੀ ਤੇ ਆਪਣੇ ਵੱਲੋਂ ਵੀ। ਜੋ ਲੋਕਾਂ ਨੂੰ ਚਾਹੀਦਾ ਆ, ਜੋ ਚੀਜ਼ ਦੀ ਲੋੜ ਆ, ਬਸ ਇੱਕ ਵਾਰੀ ਦੱਸ ਦੇਣ ਪੰਜਾਬ ਵਾਲੇ, ਮੈਂ ਉਸੇ ਟਾਈਮ ਮੁਹੱਈਆ ਕਰਾਊਂ। ਇਹ ਯਾਰ ਬਹੁਤ ਵੱਡੀ ਗੱਲ ਹੁੰਦੀ ਆ, ਹੈ ਨਾ। ਇਹਨੇ ਅਸਲੀ ਪੰਜਾਬ ਦੀ ਧੀ ਬਣ ਕੇ ਦੱਸਿਆ, ਹਾਲਾਂਕਿ ਹੈ ਇਹ ਸ਼ਿਮਲੇ ਤੋਂ, ਹਿਮਾਚਲ ਤੋਂ ਆ, ਪਰ ਬਈ ਦਿਲ ਜਿੱਤ ਲਿਆ ਪੰਜਾਬੀਆਂ ਦਾ, ਦਿਲ ਜਿੱਤ ਲਿਆ।